ਲੈ ਵੀ ਭਰਾ, ਲੈ ਵੀ। ਸਾਡੇ ਨਾਲ ਦਾ ਗਾਇਬ ਹੋ ਗਿਆ ਇੱਕ, ਪਿੱਛੇ ਰਹਿ ਗਿਆ, ਪਤਾ ਨਹੀਂ ਕਿੱਥੇ ਚਲ ਗਿਆ ਹੁਣ, ਫੋਨ ਕਰਦਾ ਪਿਆ। ਇਹਨੇ ਇੱਥੇ ਕੰਮ ਖਰਾਬ ਕਰਾਤਾ, ਚਿੱਕੜੇ ਚਿੱਕੜ ਹੋਇਆ ਪਿਆ। ਤੁਹਾਨੂੰ ਫੋਟੋਆਂ ਖਿੱਚਣ ਦੀ ਪੈ ਗਈ ਹੈ ਨਾ। ਹਾਂਜੀ, ਅੱਜ ਫੇਰ ਰਾਏ ਸਾਹਿਬ, ਦੂਜਾ ਦਿਨ ਨਹੀਂ, ਤੀਜਾ ਦਿਨ ਹੈ ਅੱਜ ਆਪਣਾ, ਦੂਜਾ ਆਪਣਾ ਦੂਜਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਇੱਕ ਹੋਰ ਨਵੇਂ vlog ਦੇ ਵਿੱਚ। ਅੱਜ ਯਾਰ ਹੁਣੀ ਸਾਰੇ ਇਕੱਠੇ ਹੋ ਕੇ ਫੇਰ ਚੱਲੇ ਆ ਜੀ ਰਾਏ ਸਾਹਿਬ ਮੇਲੇ ਤੇ। ਆਏ ਸੋਹਣਾ ਮੁੰਡਾ ਆ, ਉਹੀ ਆ ਜਿਹੜਾ ਉੱਤੇ ਗਿਆ ਸੀ ਆਪਣੇ ਨਾਲ ਅੰਮ੍ਰਿਤਸਰ ਨੂੰ। ਆਹੋ ਆਹੋ। ਇੱਧਰ ਆਪਣੇ ਕਰਨ ਭਾਈ ਸਾਹਿਬ ਡਰਾਈਵਰ, ਅੱਜ ਇਹ ਸਾਨੂੰ ਪਹੁੰਚਾਉਣਗੇ ਰਾਏ ਸਾਹਿਬ।
ਡਰਾਈਵਰ ਆ।
ਉਹ ਤੇਰਾ ਰੁਮਾਲ ਹੈਗਾ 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 ਹੈਗਾ।
ਇਹ ਕੰਮ ਨਹੀਂ ਕਰਨਾ ਹੈਗਾ।
ਅੱਜ ਸਵੇਰੇ ਸਵੇਰੇ ਮੀਂਹ ਪੈ ਗਿਆ।
ਚਲਾ ਲਿਆ ਇਹ ਮੋਟਰ ਮੇਰਾ ਆ। ਇਹਦੇ ਹੱਥ ਫੇਰ ਵੀ ਇਹਦੇ ਹੱਥ ਵਿੱਚ ਬਾਗ ਕੇ ਮੈਂ ਕਿਹਾ ਨਹੀਂ ਕਿ ਵੀਰੇ ਆਉਂਦੇ ਆ।
ਅੱਜ ਸਵੇਰੇ ਸਵੇਰੇ ਮੀਂਹ ਪੈ ਗਿਆ, ਮੌਸਮ ਘੈਂਟ ਹੋ ਗਿਆ ਨਾ।
ਹਾਂ, ਠੰਡਾ।
ਮੈਨੂੰ ਲੱਗਾ ਜਾਨ ਹੀ ਹੋਣਾ, ਮੀਂਹ ਪੈਂਦਾ ਹੋਣਾ ਉੱਧਰ।
ਪਿਆ ਜਦੋਂ ਆ ਨਾ, ਜਦੋਂ ਮੈਂ ਤੈਨੂੰ ਫੋਨ ਕਰਕੇ ਨਿਕਲਿਆ, ਇਹਨੂੰ ਕਿੱਥੇ ਨੂੰ ਫੋਨ ਕੀਤਾ, ਨਾਲ ਹੀ ਮੀਂਹ ਪੈ ਗਿਆ। ਮੈਂ ਕਿਹਾ ਛੱਡ ਪਰੇ, ਹੁਣ ਕੀ ਜਾਣਾ।
ਆਹੋ, ਆ ਕਹਿੰਦਾ ਜਾਣਾ ਆ ਕਾਲਜ ਨੂੰ।
ਫੇਰ ਮੈਂ ਘਰੋਂ ਬਾਹਰ ਨਿਕਲ, ਫੇਰ ਮੈਂ ਘਰੋਂ ਬਾਹਰ ਨਿਕਲਿਆ, ਫੇਰ ਨੀਗਾ। ਮੈਂ ਕਿਹਾ ਲਓ ਜੀ, ਹੁਣ ਫੇਰ ਬਾਬੇ ਦਾ ਬੁਲਾਵਾ ਆਇਆ, ਫੇਰ ਜਾਈ ਹੋਣੇ ਆ। ਕੱਲ ਤੇ ਬਹੁਤ ਜਾਣੇ ਗਏ ਸਾਡੇ ਨਾਲ ਦੇ ਵੀ ਤਕਰੀਬਨ।
ਜਾਣ ਤੋਂ ਪਹਿਲਾਂ ਪੈਟਰੋਲ ਦੀਆਂ ਟੈਂਕੀਆਂ ਫੁੱਲ ਕਰਾ ਲਈ, ਫੁੱਲ ਕਰਾ ਲਾ।
ਸੌ ਡੇਢ ਸੌ ਜਿੰਨਾ ਲੱਗੂਗਾ। ਫੁੱਲ ਕਰਾ ਡੇਢ ਸੌ ਦਾ ਫੁੱਲ ਕਰਦੇ।
ਡੇਢ ਸੌ ਦਾ ਭਾਈ ਫੁੱਲ ਕਰ। Driver change. ਚਲੋ ਜੀ, let's go. ਹੁਣ ਸਿੱਧੀ ਰਾਜਾ ਸਾਹਿਬ ਵੱਲ ਨੂੰ ਗੱਡੀ ਕੱਢਦੇ। ਬਸ ਭਾਈ, ਧੰਨਵਾਦ।
ਭਾਈ ਭਾਈ ਵੀਰੋ, ਭਾਈ ਮੇਰਾ vlog। ਸਾਡੇ ਨਾਲ ਦੇ ਪਤਾ ਨਹੀਂ ਕਿੱਥੇ ਰਹਿ ਗਏ, ਅਸੀਂ ਗਾਂਹ ਅੱਗੇ ਆ ਗਏ, ਉਹ ਪਿੱਛੇ ਆਉਂਦੇ ਪਏ ਆ।
ਉਹ ਤਾਂ ਨਹੀਂ ਉਹਨਾਂ ਵਾਲਾ ਮੋਟਰਸਾਈਕਲ।
ਨਹੀਂ ਨਹੀਂ, ਇਹ ਨਹੀਂ। ਚੱਲ ਬਈ ਮਿੱਤਰਾ, ਉਹ ਆ ਗਿਆ ਮਗਰ। ਤੁਸੀਂ ਕਿੱਥੇ ਰਹਿ ਗਏ ਸੀ? ਆਈ ਪਿੰਡਾਂ ਵਿੱਚ, ਪਿੰਡ ਵਿੱਚ ਜੀ ਆ ਗਏ ਹੈਗੇ।
ਤਾਂ ਉੱਧਰ ਹੀ ਦੇਖੇ ਨਹੀਂ ਹੈਗੇ ਤਾਂ।
ਚਲੋ ਕੋਈ ਨਹੀਂ, ਇੱਧਰ ਕੀ ਸਹੀ ਯਾਰ। ਲੈ ਲੈ ਲੈ, ਦਰਿੰਦਗੀ ਚਿਹਰੇ ਸੇ ਚੁੱਕਦੀ ਹੈ।
ਬ੍ਰੈਡ ਪਕੌੜੇ ਖਾਣੇ ਭਾਈ ਮੈਂ ਤਾਂ।
ਲੰਗਰ ਖਾ ਕੇ ਜਾਂਦੇ ਆ ਇੱਥੋਂ। ਪਿੱਛੇ ਕਿੰਨੇ ਲੰਗਰ ਛੱਡ ਕੇ ਆਏ ਆ।
ਨਵੀਂ ਉਹ ਸਾਹਮਣੇ ਆ,
ਇੱਧਰ
ਉਹਦਾ ਹਾਲ ਹੈ ਬੰਦ ਪੱਖਾ ਹੀ ਬੰਦ ਕੱਲ ਨੂੰ ਹੁਣ ਕਿੱਥੇ ਬੰਦ ਕਰ ਉੱਥੋਂ ਖਾਂਦੇ, ਉਹ ਉਧਰ ਖਾਂਦੇ ਆ।
ਚੱਲ ਚੱਕ ਲਾ।
ਆ ਲੈ ਕਰੋ ਭਰਾਵਾ,
ਲੈ ਆ ਯਾਰ, ਸੌ ਚੱਕ ਲਾ।
ਆਪਣੇ ਸਕੂਲ ਵਾਲੇ ਖਾਣਾ ਲੈ ਵੀ ਭਰਾ, ਲੈ ਵੀ।
ਚਾਹ ਵੀ ਚੱਕ।
ਚਾਹ ਮੈਂ ਤਾਂ ਪੀਣੀ ਨਹੀਂ, ਕੋਲਡ ਕਾਫੀ ਆ, ਕੋਲਡ ਕਾਫੀ ਤੁਸੀਂ ਪੀਣੀ ਆ।
ਚੱਲ ਚੱਕ ਲਾ, ਚੱਕ ਲਾ। ਇੱਕ ਹੋਰ ਫੜਾਈ।
ਚਟਨੀ ਚਟਨੀ ਲਿਆਵੇ। ਉਹ ਕਿੱਥੇ ਗਿਆ? ਆ ਲੈ ਸੌ ਇਹਦੇ ਲਾ ਲਾ ਕੇ ਛੱਡ ਜਾਣਾ।
ਉਹ ਦੇਖੋ, ਪਤਾ ਨਹੀਂ ਕਿੱਥੇ ਰਹਿ ਗਏ, ਇਹਨਾਂ ਨੂੰ ਫੋਟੋਆਂ ਖਿੱਚਣ ਦੀ ਪੈ ਗਈ ਆ। ਇਹ ਨਹੀਂ ਕਿ ਪਹਿਲਾਂ ਚਲੋ ਆਪਾਂ ਪਹੁੰਚ ਹੀ ਜਾਈਏ। ਉਹ ਦੇਖੋ ਕਿੰਨੀ ਦੂਰ ਆ, ਤੁਰ ਪਏ ਹੁਣ, ਤੁਰੇ ਆ। ਬਸ ਥੋੜੇ ਆ ਦੂਰ ਹੋ ਰਹਿ ਗਏ, ਬਸ ਪੰਜ ਦਸ ਮਿੰਟਾਂ ਦੀ ਦੇਰੀ ਆ, ਸੋ ਆਪਾਂ ਉੱਥੇ ਚੱਲ ਜਾਣਾ। ਤੇ ਰਸ਼ ਬਹੁਤ ਆ।
ਹਾਲੇ ਰਾਹਾਂ 'ਚ ਹੀ ਰਸ਼ ਬਹੁਤ ਆ, ਉੱਥੇ ਆ ਕੇ ਪਤਾ ਨਹੀਂ ਕਿੰਨਾ ਕੁ ਰਸ਼ ਹੋਣਾ।
ਆਓ ਅੱਗੇ ਅਜੇ
ਹਲਕਾ ਹਲਕਾ ਕਣੀਆਂ ਪੈ ਰਹੀਆਂ ਨੇ, ਕਣੀਆਂ।
ਮੌਸਮ ਮੀਂਹ ਵਾਲਾ ਹੋਇਆ ਆ, ਹਲਕੀਆਂ ਹਲਕੀਆਂ ਕਣੀਆਂ ਆ ਗਈਆਂ। ਮੀਂਹ ਨਾ ਕੰਮ ਖਰਾਬ ਕਰ ਦੇਵੇ, ਬਾਕੀ ਕੰਮ ਓਕੇ ਆ। ਬਸ ਇਦਾਂ ਦਾ ਮੌਸਮ ਰਵੇ ਨਾ, ਠੰਡਾ ਜਾਂ ਨਾ ਧੁੱਪ ਨਾ ਦੂਜਾ। ਤੁਹਾਨੂੰ ਤੁਹਾਨੂੰ ਫੋਟੋਆਂ ਖਿੱਚਣ ਦੀ ਪੈ ਗਈ ਹੈ ਨਾ।
ਨਹੀਂ ਨਹੀਂ ਭਰਾਵਾ, ਆ ਦੇਖ ਹੁਣ ਇੱਧਰ।
ਆਹੋ, ਚਲੋ।
ਐਡਾ ਜੱਟ ਲੰਗਰ ਛਕ ਕੇ ਲੰਗਰ ਛਕ ਕੇ ਜਾਣਾ ਜੀ।
ਪੀਲਾ ਮਿੱਠਾ ਕੱਢ ਕੇ।
ਇਹ ਲਾਹਾਂ ਚੱਲ ਮੈਂ
ਪਹੁੰਚ ਗਏ ਆ, ਮੋਟਰਸਾਈਕਲ ਆਪਾਂ ਇੱਥੇ ਲਾਤਾ ਆ ਤੇ ਹੁਣ ਆਪਾਂ ਇੱਥੋਂ ਤੁਰ ਕੇ ਜਾਵਾਂਗੇ। ਉਹ ਨੇੜੇ ਹੀ ਆ, ਬਸ ਪਰਚੀ ਮਿਲ ਗਈ। ਆਇਓ ਬਈ, ਉਹਨੂੰ ਵੀ ਆ ਲਾ।
ਕਾਵਾ ਕਰਦਾ ਬਈ, ਆ ਗਿਆ ਬਸ।
ਉਹਦੇ ਕੱਪੜੇ ਲਿਬੜ ਗਏ। ਹੌਲੀ ਚਲਾ, ਮੈਂ ਤੈਨੂੰ ਪਹਿਲਾਂ ਕਹੀ ਜਾਂਦਾ ਹੌਲੀ ਚਲਾ ਲਾ।
ਪਿੱਛੇ ਬੈਠੇ ਕੋਈ ਵੀ ਕਹਿ ਸਕਦਾ ਆ।
ਇਹਨੂੰ ਵੀ ਮੈਂ ਰੌਲਾ ਪਾਈ ਜਾਂਦਾ, ਹੌਲੀ ਚਲਾ, ਹੌਲੀ ਚਲਾ, ਹੌਲੀ ਚਲਾ।
ਕੱਪੜੇ ਲਿਬੜੇ ਇਹ ਦੇ ਤੂੰ।
ਆਹ ਦੇ ਉਹ ਗਗਨਾ, ਪਰਚੀ ਫੜ ਲਾ, ਪਰਸ ਹੈਗਾ ਉਹ ਚ ਪਾ ਲਾ।
ਇਹ ਤਾਂ ਪਾਰਟੀ ਰੱਖ ਲੈਣੀ ਆ। ਤੂੰ ਕੀ ਕਰਨਾ ਯਾਰ?
ਮੈਂ ਸਮਾਨ ਸਮੂਨ ਕੋਹ ਨਹੀਂ ਰਹਿ ਗਿਆ, ਕੈਰੀ ਨਹੀਂ ਕੋਹ ਕਰਨਾ।
ਬਿਨਾਂ ਪਾਣੀ ਆਉਣ ਤੇ ਡਿਓ। ਕੋਈ ਨਾ, ਆਪਾਂ ਤਾਂ ਨਿਕਲਣਾ। ਇੱਥੋਂ ਦੇਖੀ ਜਦੋਂ ਫੋਨ ਹੱਥ 'ਚ ਵੱਜੂਗਾ ਕਿਸੇ ਦਾ। ਜੇ ਵੱਜਾ ਹੁਣ ਕਹਿੰਦਾ ਖਾਨੀ ਆ ਭਾਈ, ਮੇਰਾ ਤਾਂ ਉੱਤਰ ਗਿਆ ਚਾਅ, ਦੇਖ ਲਿਆ, ਬਸ ਚੱਲੀਏ। ਉੱਧਰ ਤਾਂ ਮੇਰਾ ਵੀ ਚਾਅ ਗਿਆ ਹੀ ਆ, ਜਿਹੜੇ ਹਿਸਾਬ ਨਾਲ ਮਾਹੌਲ ਹੱਲੇ ਨਾ ਸਲੋ ਆ। ਆ ਟ੍ਰੇਨ ਦੇ ਉੱਥੇ ਗੋਲ ਗੋਲ ਝੂਟੇ
ਉਹ ਸ਼ਿਪ ਜੀ ਚੱਲੀ ਆ ਓਏ।
ਦੇਖ ਲਓ। ਭੈਣਾਂ ਦੀ ਇਹ ਕਿੱਥੇ ਆ?
ਹਜੇ ਤਾਂ ਤੇਜ਼ ਹੋਣੀ ਆ
ਉਹ ਤਾਂ ਮੈਨੂੰ ਹੀ ਪਤਾ, ਬੈਠਾ ਮੈਂ ਵੀ ਆ। ਇਹ ਨਹੀਂ ਆਣਾ ਯਾਰ, ਇਹ ਨਹੀਂ ਜਾਣਾ।
ਇਹ ਚ, ਹਜੇ ਹਵਾ ਭਰ ਹੁੰਦੀ ਆ।
ਹਾਂ, ਮੂੰਹ ਨਾ ਭਰ ਦੇ।
ਉਹ ਦੇ ਤਾਂ
ਚੰਡੋਲ ਚ
ਚੰਡੋਲ ਵੀ ਤੇਰੇ ਹੀ ਹੋਣਾ।
ਜੰਡੋਲ ਭੈਣ ਚ ਐਂ ਰੁੜਿਆ ਹੋਵੇ ਆਹ ਨੂੰ। ਹਾਂ, ਨਵੀਂ ਕਹਿੰਦਾ ਮੈਂ ਇੱਕ ਹੱਥ ਨਾਲ ਰੋਕ ਲੈਣਾ।
ਸੋ ਫਿਰ ਕਿੱਥੇ ਜਾਣਾ?
ਕਿਸੇ ਦੇ ਨਹੀਂ ਜਾਣਾ, ਕਿਸੇ ਦੇ ਨਹੀਂ ਜਾਣਾ।
ਬਸ ਆਪਾਂ ਤਾਂ ਦੇਖਣ ਹੀ ਆਏ ਆ।
ਦੇਖ ਕੇ ਬਸ ਮਨ ਹੀ ਭਰ ਗਿਆ ਆ, ਜਿਹੜੇ ਹਿਸਾਬ ਨਾਲ ਉੱਤੇ ਵੀ
ਉਹ ਆਜੋ, ਇੱਕ ਫੋਟੋ ਖਿੱਚ ਲਈਏ। ਉਹ ਤੇ ਉਹਨਾਂ ਨੇ ਫਲਾ ਵੀ ਦਿੱਤਾ। ਉਹ ਉੱਥੋਂ ਇੱਥੇ ਆਏ ਆ, ਦੇਖ ਲਓ, ਫਲਾ ਵੀ ਦਿੱਤਾ ਮਿੰਟਾਂ 'ਚ ਅਗਲਿਆਂ ਨੇ।
ਮੈਨੂੰ ਤਾਂ ਕਮੈਂਟਾਂ ਨਾਲ ਲੱਗ ਕਹਿੰਦੇ, ਮੈਂ ਤਾਂ ਤਾਂ ਹੀ ਜਾਂਦਾ ਹੈਗਾ।
ਐਂ ਤਾਂ ਗਰ
ਭਰਾਵਾ, ਇੱਕ ਵਾਰੀ ਮੌਸਮ ਮੇਲੇ ਤੇ ਬਹਿ ਗਿਆ ਜੇ ਮੋਟਾ ਵੀ ਗਿਆ, ਪਹਿਲੇ ਤਾਂ ਬਹਿ ਗਿਆ ਏਦਾਂ ਕਰਕੇ, ਉਹ ਲਾ ਦੋ ਮੈਨੂੰ, ਲਾ ਦੋ, ਲਾ ਦੋ ਮੈਨੂੰ।
ਸਕੂਲ ਦੇ ਨਿਆਣੇ ਵੀ ਆਏ ਆ, ਚੈੱਕ ਕਰੋ। ਮੀਂਹ ਨੇ ਇੱਥੇ ਕੰਮ ਖਰਾਬ ਕਰਾਤਾ, ਚਿੱਕੜੇ ਚਿੱਕੜ ਹੋਇਆ ਪਿਆ।
ਉਹਨੂੰ ਯਾਰ।
ਉਹ ਸਿੱਧੇ ਹੀ ਸਿੱਧੇ ਹੀ।
ਚੱਲਾਂ ਹੀ ਟਿਕਣ ਲੱਗਾ ਸੀ।
ਮਾਮਾ ਪਿੱਛੇ ਗੱਡੀ ਆ ਨਿਕਲ। ਆਹ ਦੇਖ ਤਾਂ ਤੁਹਾਡੇ ਪਿੰਡ ਦਾ
ਸਾਡੇ ਨਾਲ ਦਾ ਗਾਇਬ ਹੋ ਗਿਆ ਇੱਕ, ਪਿੱਛੇ ਰਹਿ ਗਿਆ, ਪਤਾ ਨਹੀਂ ਕਿੱਥੇ ਚਲ ਗਿਆ ਹੁਣ। ਫੋਨ ਕਰਦਾ ਪਿਆ।
ਮਿਲਕ ਸ਼ੇਕ ਪੀਣ ਲੱਗ ਪਿਆ।
ਰਸ਼ ਬਹੁਤ ਆ। ਚਲੋ ਜੀ, ਹੁਣ ਵਾਪਸੀ ਘਰ ਨੂੰ ਵੀ ਕਰਦੇ ਆ।
ਕਰਨ ਨਹੀਂ ਹੁਣ ਵਾਪਸੀ ਫਲੋਰ ਨੂੰ ਹੋਣੀ ਆ, ਵਾਪਸੀ ਹੁਣ ਫਲੋਰ ਨੂੰ ਹੋਣੀ ਆ।
ਆਹ ਮੁੰਡਾ ਪਿੱਛੇ ਗਵਾਚ ਗਿਆ ਜੀ। ਚਲੋ ਆਇਓ ਮੋੜੋ ਹੁਣ ਸਿੱਧਾ ਘਰ ਨੂੰ, ਫਲੋਰ ਨੂੰ।
ਫਲੋਰ ਨੂੰ, ਘਰ ਨੂੰ ਨਹੀਂ, ਫਲੋਰ ਨੂੰ।
ਉਧਰੋਂ ਆਏ ਅਸੀਂ, ਇੰਨੀ ਦੂਰ ਪਾਰਕਿੰਗ ਲਾਈ ਸੀ ਉਹ ਉਧਰ। ਚੱਲ ਵੀ ਰੁਕ ਜਾ ਰੁਕ ਜਾ, ਚੱਲ
ਐ ਨਵੀ ਓਏ ਨਵੀ ਪੁੱਤ, ਘਰ ਦੇ ਭੁਲੇਖੇ ਛੱਡਣਾ ਤੈਨੂੰ, ਸ਼ਾਮ ਤੱਕ ਘਰ ਨਹੀਂ ਪਹੁੰਚਣ ਦਿੰਦੇ।
ਆਇਆ ਆਇਆ ਸਿੱਧਾ ਹੀ। ਆਹ ਦੇ ਤਾਂ ਕਿੱਡੀ ਵੱਡੀ ਲਾਈਨ ਲੱਗੀ ਆ, ਉਹ ਪਿੱਛੇ ਤੱਕ ਹੁਣ। ਉਹ ਤਾਂ ਹੁਣ ਮਾੜਾ ਜਿਹਾ ਕਲੀਅਰ ਜਿਹਾ ਹੋਇਆ।
ਥੱਲੇ ਉੱਤੇ ਕਹਿੰਦੇ ਨਾ ਹੁਣ ਨਾ ਕੱਢੀ, ਹੁਣ ਭੈਣ ਚ ਰਾਈ ਕਹਿੰਦਾ
ਚਾਹ ਪਕੌੜਿਆਂ ਦੀ ਸੇਵਾ।
ਤੁਸੀਂ ਚਾਹ ਨਹੀਂ ਪੀਣੀ ਛੱਡਣੀ, ਹੋਰ ਗੱਲਾਂ ਦੀਆਂ ਗੱਲਾਂ। ਸਵੇਰੇ ਕੋਲਡ ਕਾਫੀ ਉਹ ਚਾਹ ਨਹੀਂ ਪੀਣੀ।
ਹੁਣ ਵੀ ਮਿੱਤਰੋ ਆਪਾਂ ਆਏ ਸੀਗੇ ਇੱਧਰ ਫਲੋਰ ਮੋਹਿਤ ਨੂੰ ਛੱਡਣ, ਤੇ ਆਪਾਂ ਉੱਥੋਂ ਰਾਏ ਸਾਹਿਬ ਤੋਂ ਆ ਗਏ, ਬਹੁਤ ਰਸ਼ ਸੀਗਾ, ਮੱਥਾ ਤਾਂ ਟੇਕ ਨਹੀਂ ਹੋਇਆ ਯਾਰ ਉੱਥੇ ਰਸ਼ ਦੇ ਕਾਰਨ। ਤੇ ਆਪਾਂ ਹੁਣ ਇੱਧਰ ਮੋਹਿਤ ਨੂੰ ਛੱਡਣ ਆਏ ਸੀਗੇ, ਤੇ ਨਾਲ ਲੱਗਦੇ ਆਪਾਂ ਇੱਧਰ ਆ ਗਏ ਦਰਿਆ ਦੇ। ਇੱਧਰ ਸਤਲੁਜ ਦਰਿਆ ਤੇ ਆ ਗਏ, ਇਹਦੇ ਨਾਲ ਹੀ ਆ ਇਹਦਾ ਘਰ, ਨੇੜੇ ਹੀ ਆ ਇੱਥੋਂ। ਤੇ ਕਹਿੰਦੇ ਆਪਾਂ ਇੱਧਰ ਦੇਖ ਕੇ ਜਾਂਦੇ ਆ ਪਾਣੀ ਕਿੰਨਾ ਗਿਆ। ਪਾਣੀ ਦੇਖੋ ਕਾਫੀ ਉੱਤੇ ਤੱਕ ਆਇਆ।
ਇੱਧਰ ਸਾਈਡ ਉਹਦੇ ਨਾਲ ਪਾਕਿਸਤਾਨ ਵੱਲ ਨੂੰ ਨਿਕਲਦੀ ਆ।
ਚਲੋ ਜੀ, ਹੁਣ ਅਸੀਂ ਚੱਲੇ ਆਂ ਘਰ ਨੂੰ। ਤੇ ਕਿੱਦਾਂ ਲੱਗਾ vlog?
ਨਹੀਂ ਨਹੀਂ, ਉਧਰ ਨਹੀਂ ਨਹੀਂ, ਘਰੇ ਸਰਕਾਰ ਦੇ ਉਹ ਇੱਧਰ ਘੁੰਮ ਗਏ ਬਸ।
ਘਰ ਨੂੰ ਨਹੀਂ ਆਣਾ? ਆਓ
ਮਈਆਂ ਸਰਕਾਰ ਦੇ ਇੱਧਰੋਂ ਹੀ ਆਣਾ।
ਉਹ ਰੇਲ ਗੱਡੀ ਆਉਂਦੀ।
ਨਹੀਂ ਨਹੀਂ, ਬਾਹਰੋਂ ਬਾਹਰੋਂ ਦੀ ਆਪਾਂ ਕਿਹੜਾ ਅੰਦਰ ਜਾਣਾ।
ਤੇ ਹੋਪ ਕਰਦੇ ਹਾਂ ਤੁਹਾਨੂੰ vlog ਵਧੀਆ ਲੱਗਾ। ਉਹ ਵਧੀਆ ਲੱਗਾ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ ਇਦਾਂ ਦੇ ਹੋਰ vlog ਦੇਖਣ ਲਈ। ਇੱਕ ਮੇਲਾ ਤੁਹਾਨੂੰ ਹੋਰ ਦਿਖਾਵਾਂਗੇ ਫਿਲੌਰ ਦਾ, ਸੋ ਬਣੇ ਰਹੋ vlog ਦੇ ਵਿੱਚ, ਸਟੇ ਟਿਊਨ।
ਬਣੇ ਰਹੋ।
ਤੇ ਚਲੋ ਜੀ, ਹੁਣ ਚੱਲੀਏ ਆਪਾਂ ਘਰ ਨੂੰ। ਚਲੋ ਜੀ, ਚੰਗਾ ਜੀ, ਮਿਲਦੇ ਹਾਂ ਅਗਲੇ vlog 'ਚ। ਸਤਿ ਸ੍ਰੀ ਅਕਾਲ।